ਮੁਹਾਲੀ ਸਪੈਸ਼ਲ ਸੈਲ ਵੱਜੋਂ ਅਤਵਾਦੀ ਗਤੀਵਿਧੀਆਂ 'ਚ ਸ਼ਾਮਲ ਦੋ ਮੁਜਰਮਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ। ਇੱਕ ਮੁਜਰਮ ਤਰਨਤਾਰਨ ਦਾ ਸ਼ਰਨਜੀਤ ਸਿੰਘ ਉਰਫ ਸਨੀ ਵਿਦੇਸ਼ ਵਿੱਚ ਬੈਠੇ ਅਤਵਾਦੀ ਲਖਵੀਰ ਸਿੰਘ ਜਿਸ ਤੇ ਮੁਹਾਲੀ ਇੰਸਪੈਕਟਰ ਹੈੱਡਕੁਆਰਟਰ ਤੇ ਹਮਲਾ ਕਰਨ ਦਾ ਦੋਸ਼ ਹੈ। ਪੁਲਿਸ ਨੇ ਉਸ ਪਾਸੋਂ 6 ਪਿਸਤੌਲਾਂ ਅਤੇ 20 ਜਿੰਦਾ ਕਾਰਤੂਸ ਬਰਾਮਦ ਕੀਤੇ ਹਨ ਐਸਐਸਪੀ ਡਾਕਟਰ ਸੰਦੀਪ ਕੁਮਾਰ ਗਰਗ ਦਾ ਦਾਵਾ ਵਿਦੇਸ਼ ਵਿੱਚ ਬੈਠੇ ਗੈਂਗਸਟਰ ਲਖਵੀਰ ਦੀ ਗੈਂਗ ਪੰਜਾਬ ਦੇ ਮਾਝਾ ਏਰੀਆ ਵਿੱਚ ਐਕਟਿਵ ਜਿਸ ਦੇ ਕਹਿਣ ਤੇ ਇਹ ਫਰੋਤੀਆਂ ਕਤਲ ਅਤੇ ਅਤਵਾਦੀ ਗਤੀਵਿਧੀਆਂ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਜੀ ਹਾਂ ਜੀ ਆ 21 ਅਪ੍ਰੈਲ ਨੂੰ ਲਾਲੜੂ ਦੇ ਏਰੀਆ ਦੇ ਵਿੱਚ ਮੁਹਾਲੀ ਪੁਲਿਸ ਵੱਲੋਂ ਦੋ ਜਿਹੜੇ ਕੁਖਿਆਤ ਗੈਂਗਸਟਰ ਸੀਗੇ ਉਹ ਗ੍ਰਿਫਤਾਰ ਕੀਤੇ ਗਏ ਸੀ ਇੱਕ ਮਲਕੀਤ ਸਿੰਘ ਉਰਫ ਨਵਾਬ ਸੀ ਤੇ ਇੱਕ ਦੂਜਾ ਉਹਦਾ ਸਾਥੀ ਸੀਗਾ ਇੱਕ ਗੰਦੂਰ ਸਿੰਘ ਵਾਸੀ ਅੰਮ੍ਰਿਤਸਰ ਇਹ ਵੀ ਜਿਹੜਾ ਤਰਨਤਾਰਨ ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਦੇ ਵਿੱਚ ਐਕਟਿਵ ਸੀਗੇ ਇਹ ਟੈਰਰਿਸਟ ਮੋਡਿਊਲ ਜਿਹੜਾ ਸੀਗਾ ਸ਼ਾਇਦ ਤੁਹਾਡੇ ਧਿਆਨ ਚ ਹੋਵੇ ਇਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਇਹਦਾ ਫਿਗਰ ਆਊਟ ਹੋਇਆ ਸੀਗਾ ਇਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਜਿਹੜਾ ਟਾਰਗੇਟ ਕਿਲਿੰਗ ਇਹਨਾਂ ਨੇ ਕਰਨੀ ਸੀਗੀ ਉਹ ਵੀ ਮੋਡਿਊਲ ਹੈਗਾ ਤੇ ਇਹ ਬੰਦਾ ਜਿਹੜਾ ਸੀਗਾ ਉਹ ਸੋਫਟਵੇਅਰ ਦਾ ਇੱਕ ਮੇਨ ਪਾਰਟ ਸੀ ਸਰ ਬਲੌਂਗੀ ਜੀ ਦਾ ਮਾਮਲਾ ਦਰਜ ਹੈ ਦੇ ਤੱਕ ਬਲੌਂਗੀ ਸ਼ਿਕਰਾ ਸੀ ਜਿਹੜਾ ਉਹੀ ਜਿਹੜਾ ਅਨਲੌਗ ਐਕਟੀਵਿਟੀਜ਼ ਵਾਲਾ ਜਿਹੜਾ ਅਕਤੂਬਰ 2013 ਉਹ ਹੀ ਮਾਮਲਾ ਸੀ ਸਰ ਪੀਓ ਸੀ ਦਾ ਇਹ ਜਿਹੜੀ ਪਾਰਟ ਹੈ ਇਹਦਾ ਸਟੇਟਸ ਵੌਂਟਡ ਸੀਗਾ ਵੌਂਟਡ ਸੀਗਾ ਜੀ ਪੀਓ ਡਿਕਲੇਅਰਸ ਜਾਂ ਨਹੀਂ ਹੋਇਆ ਸੀਗਾ ਇਹ ਅਸੀਂ ਵੈਰੀਫਾਈ ਵੀ ਕਰ ਲੈਂਦੇ ਹਾਂ ਸਰ ਕਿ ਜਿਹਦਾ ਤੁਸੀਂ ਦੱਸਿਆ ਕਿ ਇਲੈਕਸ਼ਨ ਮੋਡ ਚੱਲ ਰਿਹਾ ਹੈ ਲੋ ਐਂਡ ਆਰਡਰ ਵੀ ਦੇਖਦੇ ਹੋਏ ਕਿਸ ਤਰ੍ਹਾਂ ਕੋਈ ਟ੍ਰਾਈ ਸਿਟੀ ਦਾ ਬਾਟ ਆਊਟ ਸੈਂਸਿਟਿਵ ਹੈ ਆਪਣਾ ਅਜਿਹਾ ਉਹਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਹਨ ਅਸਲਾ ਜਿਹੜਾ ਰਿਕਵਰ ਕੀਤਾ ਜਾ ਰਿਹਾ ਹੈ ਇਸ ਤਰ੍ਹਾਂ ਦੀ ਹੋੜ ਸ਼ਕਤੀ ਕੀਤੀ ਗਈ ਹੈ ਹਾਲਾਂਕਿ ਐਕਸਟਰਾ ਪੈਰਾਮੈਟਰੀਕ ਫੋਰਸ ਜਿਬੂ ਤੁਸੀਂ ਗੱਲ ਕੀਤੀ ਸੀ ਬਾਰਡਰ ਏਰੀਆ ਨੂੰ ਵੀ ਗੱਲ ਕੀਤੀ ਹੋਰ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ ਕਿ ਕਈ ਵਾਰ ਅਸੀਂ ਦੇਖਿਆ ਗਿਆ ਜਿਹਦਾ ਕਨਨ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਕੀਤੀ ਹੈ ਲੇਕਿਨ ਕਿਤੇ ਨਾ ਕਿਤੇ ਬਾਡ ਐਲੀਮੈਂਟ ਜਿਹੜੇ ਹੈਗੇ ਕਿਤੇ ਨਾ ਨੇ ਬਿਲਕੁਲ ਜੀ ਬੈਡ ਐਲੀਮੈਂਟ ਐਕਟਿਵ ਹੈ ਤੇ ਨਾਲ ਦੇ ਨਾਲ ਜਿਹੜੀ ਪੁਲਿਸ ਵੀ ਉਹਨਾਂ ਤੋਂ ਜ਼ਿਆਦਾ ਐਕਟਿਵ ਹੈ ਤੇ ਇਮੀਡੀਏਟਲੀ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਇਸੇ ਦੇ ਜਿਹੜਾ ਨਤੀਜਾ ਹੈਗਾ ਸਾਨੂੰ ਇਹ ਜਿਹੇ ਰਿਕਵਰੀਜ਼ ਵੀ ਹੋ ਰਹੀ ਹੈ ਤਾਂ ਜਿਵੇਂ ਕਿ ਆਪਾਂ ਜਾਣਦੇ ਆ ਟਰਾਈ ਸਿਟੀ ਦਾ ਪਾਰਟ ਹੈ ਮੁਹਾਲੀ ਤੇ ਇੱਕ ਸੈਂਸਿਟਿਵ ਏਰੀਆ ਦੇ ਵਿੱਚ ਕਿਉਂਕਿ ਬਾਰਡਰ ਵੀ ਬਹੁਤ ਲੰਮਾ ਹੈ ਇਹਦੇ ਨਾਲ ਅਸੀਂ ਸਾਡੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਕੋਆਰਡੀਨੇਸ਼ਨ ਮੀਟਿੰਗ ਜਿਹੜੀ ਰੈਗੂਲਰ ਚੱਲਦੀ ਹੈ ਤੇ ਸਾਡੀ ਐਕਸਚੇਂਜ ਆਫ ਇਨਫੋਰਮੇਸ਼ਨ ਬਹੁਤ ਹੀ ਰੈਗੂਲਰ ਬੇਸਿਸ ਤੇ ਇੱਕ ਮੈਕੈਨਿਜ਼ਮ ਬਣਿਆ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੈਰਾਮਿਲਟਰੀ ਫੋਰਸਸ ਹੈ ਉਹ ਸਾਨੂੰ ਰੈਗੂਲਰਲੀ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਹਨ ਸਾਨੂੰ ਰੈਗੂਲਰਲੀ ਕੰਪਨੀਆਂ ਜਿਹੜੀ ਹੈਗੀਆਂ ਉਹ ਵੀ ਆ ਰਹੀਆਂ ਨੇ ਜਿੰਨਾਂ ਨਾਲ ਅਸੀਂ ਹੋਰ ਵੀ ਜਿਹੜੀ ਏਰੀਆ ਡੋਮਿਨੇਸ਼ਨ ਵੀ ਕੀਤੀ ਹੋਈ ਹੈ ਕੰਫੀਡੈਂਸ ਬਿਲਡਿੰਗ ਮੈਜਰ ਸਲੈਗ ਮਾਰਚਸ ਵੀ ਕਰੀਦੇ ਉਹਨਾਂ ਦੇ ਨਾਲ ਤੇ ਰੈਂਡਰ ਨਾਕਾ ਬੰਦੀ ਤੇ ਪ੍ਰੋਪਰ ਚੈਕਿੰਗ ਵੀ ਹੁੰਦੀ ਹੈ ਇਸ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਹੈ ਹਿਊਮਨ ਇੰਟੈਲੀਜੈਂਸ ਪਲਸ ਜਿਹੜੀ ਟੈਕਨੀਕਲ ਇੰਟੈਲੀਜੈਂਸ ਦੀ ਸਾਡੀਆਂ ਟੀਮਾਂ ਜਿਹੜੀਆਂ ਸਪੈਸ਼ਲੀ ਲੱਗੀਆਂ ਰਹਿੰਦੀਆਂ ਨੇ ਜਿਦੇ ਨਾਲ ਸਾਨੂੰ ਕੋਈ ਨਾ ਕੋਈ ਇ ਸਰ ਜਿਹੜੇ ਦੋਨੇ ਮੰਗਦੇ ਆ ਇਹ ਸਪੈਸ਼ਲ ਸੈਲ ਵੱਲੋਂ ਹੀ ਸੌਲਵ ਕੀਤਾ ਗਿਆ ਹਾਂਜੀ ਇਹ ਦੋਨੋਂ ਮੈਟਰ ਜਿਹੜੇ ਸੀ ਸਪੈਸ਼ਲ ਸੈਲ ਵੱਲੋਂ ਕੀਤੇ ਗਏ ਸਰ ਕੋਈ ਜਿਹੜੋ ਨਾ ਲੈ ਕੇ ਕੋਈ ਹਾਰਗ ਡਰੱਗਸ ਫਾਈਲ ਜਿਹੜਾ ਇਹ ਅਨਲੋਫਲ ਐਕਟੀਵਿਟੀਜ਼ ਵਾਲਾ ਮੈਟਰ ਸੀਗਾ ਇਹ ਜਿਹੜਾ ਇੱਕ ਨਾਰਕੋ টেরਰਿਸਟ ਟੈਰਰਿਜ਼ਮ ਮੋਡਿਊਲ ਸੀਗਾ ਇਹਦੇ ਵਿੱਚ ਡਰੱਗਸ ਦੀ ਵੀ ਬਹੁਤ ਵੱਡੇ ਪੱਧਰ ਤੇ ਸਪਲਾਈ ਕਰਦੇ ਸੀ ਇਹ ਡਰੱਗਸ ਡਰੋਨ ਰਾਹੀਂ ਜਿਹੜੀਆਂ ਸੀਗੀਆਂ ਇਹ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ ਪੰਜਾਬ ਚ ਆਉਂਦੀਆਂ ਸੀਗੀਆਂ ਤੇ ਉਹਦੀ ਸਪਲਾਈ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ ਪਲੱਸ ਇਹਨਾਂ ਦਾ ਟੈਰਰਿਸ ਕਨੈਕਟ ਜਿਹੜਾ ਸੀਗਾ ਉਹ ਬਿਲਕੁਲ ਕਲੀਅਰ ਰਹੀ ਲਾਸਟ ਟਾਈਮ ਕੀਤਾ ਸੀ ਇਹਦੇ ਵਿੱਚ ਸੋ ਇਲੈਕਸ਼ਨ ਮੂਡ ਨੂੰ ਲੈ ਕੇ ਨਾਈਟ ਪੈਟ੍ਰੋਲਿੰਗ ਦਾ ਕੁਝ ਬੋਲਾਇਆ ਗਿਆ ਕਿਉਂਕਿ ਦੇਖਿਆ ਗਿਆ ਹੈ ਕਿ ਇਲੀਗਲ ਕਿਤਾਇਚਾਰੀ ਨਾਲ ਮਿਲ ਕੇ ਕੁਝ ਵੀ ਕਾਫੀ ਵੱਡੀ ਰਿਪੋਰਟਸ ਦਿੱਤੀਆਂ ਲੇਕਿਨ ਕਿ ਨਾਈਟ ਪੈਟ੍ਰੋਲਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ ਕਿ ਨਾਈਟ ਪੈਟ੍ਰੋਲਿੰਗ ਵੀ ਸਾਡੀ ਇੱਕ ਪ੍ਰੋਪਰ ਨਾਈਟ ਪੁਲਿਸਿੰਗ ਸਕੀਮ ਜਿਹੜੀ ਹੈਗੀ ਉਹ ਬਣੀ ਹੋਈ ਹੈ ਤੇ ਰਾਤ ਨੂੰ ਵੀ ਪ੍ਰੋਪਰ ਸਾਰੇ ਏਰੀਆ ਜਿਹੜਾ ਹੈ ਡੋਮਿਨੇਟ ਕੀਤੇ ਹੁੰਦੇ ਆ ਰੈਗੂਲਰਲੀ ਇਵਨ ਉਹ ਜਿਵੇਂ ਜਿਵੇਂ ਸਾਡੇ ਕੋਲ ਪੋਰਸ ਹੋ ਰਹੀ ਹੈਗੀ ਉਸੇ ਹਿਸਾਬ ਨਾਲ ਉਹ ਨਈ ਜਿਹੜੀ ਡੋਮਿਨੇਸ਼ਨ ਆ ਉਹਨੂੰ ਵੀ ਜਿਹੜਾ ਹੋਰ ਸਟਰੈਂਥਨ ਕੀਤਾ ਜਾਏਗਾ ਸਰ ਜਿੱਦੋਂ ਅਸਲਾ ਲੈ ਕੇ ਅੰਦਰ ਜਿਵੇਂ ਐਮਪੀ ਦਾ ਜੀਵਨ ਟਿੱਕਿਆ ਜੀ ਉੱਥੇ ਵੀ ਜਾਇਆ ਜਾਏਗਾ ਪਿੱਛੇ ਤੱਕ ਬਿਲਕੁਲ ਜੀ ਉੱਥੇ ਵੀ ਰਹਿੰਦਾ ਸਾਡੀ ਜਿਹੜੀ ਹੈਗੀ ਕਨਸਰਨਡ ਡਿਸਟ੍ਰਿਕਟਸ ਨੂੰ ਕਨਸਰਨਡ ਸਟੇਟ ਨੂੰ ਇਨਟੀਮੇਸ਼ਨ ਵੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਇਸ ਏਰੀਆ ਚ ਆਇਆ ਤੇ ਸਾਡੀਆਂ ਟੀਮਸ ਵੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਐ ਬੈਕਵਰਡ ਲਿੰਕੇਜ ਨੂੰ ਟ੍ਰੇਸ ਕਰਦੀਆਂ ਹੋਈਆਂ ਐ ਐਮਪੀ ਟਿੱਕਰ ਜਾਂਦੀ ਹੈ ਉਸੇ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਜਾਂਦੇ ਸਾਡੀ ਸਪੈਸ਼ਲ ਸੈਲਰੀ ਟੀਮ ਨੇ ਇੱਕ ਅਜੀਪਾਲ ਨਾਮ ਦਾ ਦੋਸ਼ੀ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਉਸ ਅਜੀਪਾਲ ਤੋਂ ਇੱਕ ਹੋਰ ਨਜਾਇਜ਼ ਹਥਿਆਰ ਜਿਹੜਾ ਸੀ ਬਰਾਮਦ ਹੋਇਆ ਤੇ ਉਸ ਦੀ ਫਰਦਰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਉਸ ਦੀ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਸ਼ਰਨਜੀਤ ਸਿੰਘ ਉਰਫ ਸਣੀ ਉਹ ਸਾਹਮਣੇ ਆਇਆ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਣੀ ਨਾਮ ਦੇ ਵਿਅਕਤੀ ਕੋਲੋਂ ਫਰਦਰ ਜਿਹੜੇ ਸੀ 6 ਪਿਸਟਲ ਤੇ 20 ਰਾਉਂਡ ਜਿਹੜੇ ਸੀ ਉਹ ਬਰਾਮਦ ਕੀਤੇ ਗਏ ਅ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਇਹ ਸਣੀ ਨਾਮ ਦਾ ਵਿਅਕਤੀ ਹੈ ਇਹ ਅੱਗੇ ਜੈਸਲ ਅਤੇ ਲਖਵੀਰ ਲੰਡਾ ਜਿਹੜਾ ਗੈਂਗ ਹੈ ਉਹਨਾਂ ਨਾਲ ਜੁੜੇ ਹੋਏ ਹੈ ਤੇ ਇਹ ਉਹਨਾਂ ਦਾ ਮੁੱਖ ਜਿਹੜਾ ਵੈਪਨ ਸਪਲਾਈਅਰ ਦਾ ਕੰਮ ਕਰਦਾ ਹੈ ਇਹ ਸਾਰੇ ਵਿਅਕਤੀ ਜਿਹੜੇ ਸੀਗੇ ਐਮਪੀ ਤੋਂ ਵੈਪਨ ਲਿਆਉਂਦੇ ਸੀ ਲਜਾਇਜ ਵੈਪਨ ਜਿਹੜੇ ਸੀਗੇ ਤੇ ਲਿਆ ਕੇ ਇੱਥੇ ਖਾਸ ਤੌਰ ਤੇ ਅੰਮ੍ਰਿਤਸਰ ਤਰਨਤਾਰਨ ਦੇ ਤਰਨਤਾਰਨ ਪਟਿਆਲਾ ਦੇ ਇਲਾਕੇ ਦੇ ਵਿੱਚ ਜਿਹੜੀ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸੀਗੇ ਐਕਸਟਰਸ਼ਨ ਕਾਲਸ ਕਰਦੇ ਸੀਗੇ ਤੇ ਜਿਹੜੀਆਂ ਸੀਗੀਆਂ ਵੱਖ-ਵੱਖ ਤਰੀਕੇ ਨਾਲ ਫਰੋਟੀਆਂ ਦੀ ਮੰਗ ਕਰਦੇ ਸੀਗੇ ਅ ਇਹਨਾਂ ਦੀ ਜਿਹੜੇ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਹੈਗੇ ਆ ਪੀਆਰ ਅਰਜਾ ਜਿਹੜਾ ਇਹ ਸ਼ਰਮਜੀਤ ਸਨਿਆ ਇਹ ਫਰਵਰੀ 2024 ਦੇ ਵਿੱਚ ਹੀ ਇਹਦੇ ਉੱਤੇ ਸੁਲਤਾਨਪੁਰ ਅੰਮ੍ਰਿਤਸਰ ਦੇ ਵਿੱਚ ਮਕਦਮਾ ਦਰਜ ਹੋਇਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਕੋਲ ਇਸ ਕੇਸ ਦੇ ਵਿੱਚ ਕੁੱਲ 13 ਜਿਹੜੇ ਵੈਪਨ ਹੈਗੇ ਆ ਉਹ ਰਿਕਵਰ ਹੋ ਗਏ ਨੇ ਅਤੇ 13 ਵੈਪਨ ਰਿਕਵਰ ਹੋ ਗਏ ਨੇ ਪਲੱਸ ਪੀ ਜਿਹੜੇ ਹੈ ਜ਼ਿੰਦਾਰ ਕਾਰਤੂਨ ਜਿਹੜੇ ਹੈ ਗਲਾਈ ਬਰਾਊਂਸ ਉਹ ਰਿਕਵਰ ਹੋਏ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਇਹਦਾ ਇੱਕ ਇੰਪੋਰਟੈਂਟ ਮੋਡਿਊਲ ਦਾ ਜਿਹੜਾ ਪਾਰਟ ਸੀ ਵੈਪਨ ਸਪਲਾਈਅਰ ਪਾਰਟ ਸੀ ਪਲੱਸ ਇਹ ਐਕਸਟਰਸ਼ਨਸ ਅਗਰਾ ਕਰਦੇ ਸੀਗੇ ਉਹਦਾ ਜਿਹੜਾ ਹੈਗਾ ਪਰਦਾ ਫਾਸ਼ ਹੋਇਆ ਤੇ ਇਹਨਾਂ ਨੂੰ ক্লোਜ਼ ਕਲੋਜ਼ਰ ਜਿਹੜਾ ਹੈਗਾ ਉਹਨਾਂ ਨੇ ਸਰ ਡੂੰਘੀ ਇਨਵੈਸਟੀਗੇਸ਼ਨ ਕੀਤੀ ਹੈ ਲੋਕਲ ਕਿਉਂ ਇਨਵੋਲਵਮੈਂਟ ਸੀ ਤੇ ਕਿਸ ਤਰ੍ਹਾਂ ਦੀ ਬਾਤਾਂ ਦਾ ਇਨਜਾਮ ਦੇਣਾ ਸੀਗਾ ਇਹਨਾਂ ਦੇ 6 ਕਿਸਾ ਰਿਕਵਰ ਕਿਤੇ ਆਗੇ ਕਿਹਨੂੰ ਸਪਲਾਈ ਇਹ ਜਿਵੇਂ ਕਿ ਲੱਗਿਆ ਇਸ ਸਾਡਾ ਇਹ ਪਹਿਲਾ ਜਿਹੜਾ ਅਪ੍ਰੈਲ ਦੇ ਵਿੱਚ ਮਕਦਮਾ ਦਰਤੀਆ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਿਹੜਾ सनी ਨਾਮ ਦਾ ਬੰਦਾ ਜਿਹੜਾ ਸੀਗਾ ਇਹ ਫਿਕਰ ਆਊਟ ਹੋਇਆ ਸੀਗਾ ਸਾਨੂੰ ਤੇ ਇਹ ਚ ਇਹਨੇ ਬੇਸਿਕਲੀ ਜਿਹੜਾ ਇਹਨਾਂ ਦਾ ਐਕਟਿਵ ਏਰੀਆ ਸੀਗਾ ਉਹ ਅੰਮ੍ਰਿਤਸਰ ਕਰਨ ਕਰਨ ਬਟਾਲਾ ਉਧਰਲੇ ਪਾਸੇ ਤੇ ਉੱਥੇ ਹੀ ਇਹਨੇ ਵੈਪਨ ਸਪਲਾਈ ਕਰਨੇ ਸੀ ਪਲੱਸ ਉੱਥੇ ਹੀ ਇਹਨੇ ਜਿਹੜੇ ਵੈਪਨ ਸੀਗੇ ਉਹ ਜਿਹੜੇ ਫਰੋਟੀਆਂ ਮੰਗਨ ਦੇ ਵਿੱਚ استعمال ਕਰਦੇ ਸੀ ਗ੍ਰਫਤਾਰੀ ਕਿੱਥੋਂ ਹੋਈ ਹੈ ਸਾਹਿਬ ਗ੍ਰਿਫਤਾਰੀ ਵੀ ਕੀਤੀ ਗਈ ਹੈ ਇਹਦੀ ਜਿਹੜਾ ਦੰਦਾ ਤਰਨ ਤਰਨ ਜਿਹੜਾ ਸ਼ਰਨਜੀਤ ਸਨੀ ਹੈ ਤਰਨ ਤਰਨ ਤੋਂ ਗ੍ਰਿਫਤਾਰ ਕੀਤਾ ਗਿਆ ਇਸਤ ਇਨਵੈਸਟੀਗੇਸ਼ਨ ਵਿੱਚ ਕੁਝ ਕਿਛੂ ਆਇਆ ਕਿ ਆਪਕੇ ਆਰ ਵਾਲੇ ਸਮਝ ਕਿਸ ਤਰ੍ਹਾਂ ਦਾ ਇਹ ਜਿਵੇਂ ਕਿ ਵੈਸੇ ਵੀ ਇਲੈਕਸ਼ਨਸ ਦੇ ਵਿੱਚ ਮਾਹੌਲ ਜਿਹੜਾ ਹੈਗਾ ਵੈਸੇ ਵੀ ਥੋੜਾ ਜਿਹਾ ਸੈਂਸਿਟਿਵ ਹੁੰਦਾ ਹੈ ਤੇ ਪੁਲਿਸ ਜਿਹੜੀ ਹੈ ਹਮੇਸ਼ਾ ਐਕਟਿਵ ਰਹਿੰਦੀ ਹੈ ਇਸ ਰੂਪ ਤੇ ਹਾਈਪਰ ਜਿਹੜੀ ਹੈਗੀ ਹੈ ਤੇ ਇਹਦੇ ਦੌਰਾਨ ਇਹਦੇ ਵਿੱਚ ਇਹਨਾਂ ਦਾ ਵੀ ਕੀ ਮੋਟਿਵ ਸੀਗਾ ਤੇ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਜਿਹੜਾ ਇਨਜਾਮ ਦਿੱਤਾ ਗਿਆ ਟਾਰਗੇਟ ਕਿੰਨੀ ਨੂੰ ਮੈਡੀਕਲ ਸਰ ਕੁਝ ਹੋ ਸਕਦਾ ਨਹੀਂ ਬਿਲਕੁਲ ਹੋ ਸਕਦਾ ਜੀ ਟਾਰਗੇਟਿੰਗ ਕਿਲਿੰਗ ਦੇ ਰਿਗਾਰਡਿੰਗ ਪਰ ਸਪੈਸੀਫਿਕਲੀ ਸਾਨੂੰ ਇਹਦਾ ਫਿਲਹਾਲ ਇਹਦੀ ਪੁਝਗੇ ਸਾਹਮਣੇ ਨਹੀਂ ਹੈ ਮੁਹਾਲੀ ਦੇ ਵਿੱਚ ਦੱਸਿਆ ਜੀ ਜਿਹੜਾ 21 April ਨੂੰ ਅਸੀਂ ਜਿਹੜਾ ਕੇਸ ਦਰਜ ਕੀਤਾ ਸੀਗਾ ਉਹਦੀ ਫਰਦਰ ਇਨਵੈਸਟੀਗੇਸ਼ਨ ਚ ਆਇਆ ਫਿਲਹਾਲ ਡਾਇਰੈਕਟਲੀ ਇਹਨਾਂ ਦਾ ਮੁਹਾਲੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ ਫਿਰ ਦੂਸਰਾ ਮਾਮਲਾ ਹੋਰ ਹੈ